ਗਰਮੀਆਂ ਦਾ ਸੀਜ਼ਨ ਆ ਗਿਆ ਜੀ ਤੇ ਘਰ ਦੇ ਕਹਿੰਦੇ ਇਨਵਰਟਰ ਬੈਟਰਾ ਲਿਆਓ, ਤੇ ਮੈਂ ਫਿਰ ਸੋਚਿਆ ਵੀ ਡੱਬਵਾਲੀ ਦੀ ਆਰਕੇ ਇਨਵਰਟਰ ਤੇ ਚੱਲਦੇ ਆ, ਉੱਥੋਂ ਲੈਂਦੇ ਆ ਆਪਾਂ। ਸੁਣਿਆ ਵੀ 1000 ਕੁ ਰੁਪਿਆ ਦੇ ਕੇ ਤੇ ਉਹ ਇਨਵਰਟਰ ਬੈਟਰਾ ਹੀ ਦੇ ਦਿੰਦੇ ਨਵਾਂ।
ਇੱਥੇ ਖੜ ਜਾਓ ਨਾ ਇਨਵਰਟਰ ਬੈਟਰ ਕੋਲੇ ਅਗਰ ਜ਼ਰੂਰਤ ਪੈ।
ਆਜੋ ਚੱਲਦੇ ਆ ਫਿਰ।
ਸਤਿ ਸ਼੍ਰੀ ਅਕਾਲ ਸਰ ਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ, ਵਧੀਆ ਵਧੀਆ।
ਹੋਰ ਸੁਣਾਓ ਸਰ।
ਇਹ ਆ ਲਓ 1000 ਰੁਪਿਆ ਤੇ ਸਾਨੂੰ ਦਿਓ ਇਨਵਰਟਰ ਬੈਟਰਾ।
ਇਹ ਸਰ ਕਿਸ
ਅਸੀਂ ਸੁਣਿਆ ਵੀ ਤੁਸੀਂ 1000 ਰੁਪਿਆ ਦੇ ਕੇ ਇਨਵਰਟਰ ਬੈਟਰਾ ਦੇ ਰਹੇ ਹੋ ਤੇ ਗਰਮੀ ਦਾ ਸੀਜ਼ਨ ਹੈ, ਅਸੀਂ ਤਾਂ ਔਖੇ ਹੋਏ ਬੈਠੇ ਹਾਂ ਪੂਰੇ।
ਨਹੀਂ ਸਰ, ਤੁਸੀਂ ਬਿਲਕੁਲ ਸਹੀ ਸੁਣਿਆ ਸੀ, ਪਰ ਹੁਣ ਆਪਾਂ ਸਕੀਮ ਹੋਰ ਚੇਂਜ ਕਰਤੀ ਜੀ।
ਅੱਛਾ,
ਪਰ ਇਹਦੇ ਵਿੱਚ ਆਪਾਂ ਨੂੰ 1000 ਦੀ ਕੋਈ ਜ਼ਰੂਰਤ ਵੀ ਨਹੀਂ ਹੈ ਜੀ।
ਮਤਲਬ ਵੱਧ ਲੱਗਣਗੇ ਹੁਣ?
ਨਹੀਂ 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 ਸਰ, ਕੁਛ ਵੀ ਨਹੀਂ ਤੁਸੀਂ ਦੇਣਾ ਜੀ।
ਅੱਛਾ, ਆ ਵੀ ਨਹੀਂ ਦੇਣ ਦੀ ਲੋੜ?
ਨਹੀਂ ਨਹੀਂ ਸਰ, ਇਹ ਵੀ ਦੇਣ ਦੀ ਜ਼ਰੂਰਤ ਨਹੀਂ ਹੈ ਜੀ।
ਤੇ ਬਿਨਾਂ ਕੋਈ ਪੈਸੇ ਭਰੇ ਕੁਝ ਵੀ?
ਕੁਛ ਵੀ ਤੁਸੀਂ ਇਨਵਰਟਰ ਬੈਟਰਾ ਸਾਰੇ ਕੰਪਨੀ ਦੇ ਪਏ ਆ ਸਰ, ਕੋਈ ਮਰਜ਼ੀ ਤੁਸੀਂ ਲਿਜਾ ਸਕਦੇ ਹੋ। ਜਾਂ ਦੇਖੋ, ਪੂਰੀ ਸੇਲ ਲਾ ਰੱਖੀ ਹੈ ਜੀ,
ਅੱਛਾ, ਠੀਕ ਹੈ। ਵੀ ਇਹ ਮਤਲਬ ਕੋਈ ਬੰਦੇ ਮਰਜ਼ੀ ਆ ਜੇ ਵੀਡੀਓ ਸ਼ੇਅਰ ਕਰਕੇ ਜਾਂ ਬਿਨਾਂ ਵੀਡੀਓ ਸ਼ੇਅਰ ਕਰਕੇ, ਉਹਦੇ ਵਾਸਤੇ ਆਫਰ ਲਾ ਰੱਖੀ ਤੁਸੀਂ ਵੀ ਇਨਵਰਟਰ ਬੈਟਰਾ ਬਿਨਾਂ ਕੋਈ ਪੈਸੇ ਭਰੇ।
ਆਫਰ ਲਾ ਰੱਖੀ ਹੈ ਸਰ ਅਸੀਂ।
ਚਲੋ ਅੱਜ ਤਾਂ ਤੁਹਾਡੇ ਕੋਲ ਲੈ ਜਾਂਗੇ ਆਪਾਂ ਬਿਨਾਂ ਪੈਸੇ ਭਰੇ, ਤੇ ਕੱਲ ਨੂੰ ਫਿਰ ਤੁਸੀਂ ਕਿਸ਼ਤ ਬਣਾ ਦੋਗੇ 2-2000 ਰੁਪਏ, ਫਿਰ ਕਿੱਥੋਂ ਭਰਾਂਗੇ ਅਸੀਂ?
ਹਾਂਜੀ ਜੀ ਜੀ। ਨਹੀਂ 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 ਸਰ, ਇਹ ਗੱਲ ਨਹੀਂ ਹੈ।
ਠੀਕ ਹੈ,
ਤੁਸੀਂ 800 ਰੁਪਈਆ ਤਾਂ ਮਹੀਨੇ ਦਾ ਤੁਸੀਂ ਕੱਢ ਸਕਦੇ ਹੋ ਨਾ ਜੀ।
ਹਾਂਜੀ ਕੱਢ ਲਾਂਗੇ।
ਬਸ ਸਰ ਤੁਸੀਂ।
ਅੱਛਾ, 800 ਰੁਪਏ ਕਿਸ਼ਤ ਤੇ ਬਿਨਾਂ ਕੋਈ ਪੈਸੇ ਭਰੇ, ਕਿਆ ਬਾਤ ਹੈ, ਬਹੁਤ ਵਧੀਆ ਸਕੀਮ ਹੈ।
ਹਾਂਜੀ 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 ਹਾਂਜੀ।
ਅੱਛਾ, ਕੋਈ ਵੀ ਇਨਵਰਟਰ ਬੈਟਰਾ ਲੈ ਸਕਦਾ ਕਿਸੇ ਵੀ ਕੰਪਨੀ ਦਾ, ਚਾਹੇ ਕੋਈ ਇਹਦੇ 'ਚ ਕੋਈ ਐਵੇਂ ਹੁੰਦਾ ਕੋਈ ਵੱਡਾ ਬੈਟਰਾ ਹੁੰਦਾ, ਕੋਈ ਛੋਟਾ ਬੈਟਰਾ ਹੁੰਦਾ ਕੋਈ?
ਕੋਈ ਵੀ ਇਨਵਰਟਰ ਬੈਟਰਾ ਕਿਸੇ ਵੀ ਕੰਪਨੀ ਦਾ ਲਿਜਾ ਸਕਦੇ ਹੋ ਤੁਸੀਂ। ਨਹੀਂ ਨਹੀਂ ਸਰ, ਸਾਰੇ ਜਿਹੜਾ ਵੀ ਤੁਸੀਂ ਮਾਡਲ ਕਹੋ ਤੁਹਾਨੂੰ ਸਾਰੇ ਮਾਡਲ ਦੇ ਦਾਂਗੇ ਅਸੀਂ ਜੀ।
ਅੱਛਾ, ਸਾਰੇ ਮਾਡਲਾਂ ਤੇ ਸਕੀਮ ਆ ਗਈ ਯਾਨੀ।
ਹਾਂ, ਤੁਸੀਂ ਦੱਸਣਾ ਸਕੀਮ ਆ ਗਈ, ਤੁਸੀਂ ਅੱਜ ਕੁਝ ਨਹੀਂ ਦੇਣਾਗਾ, ਬਿਨਾਂ ਪੈਸੇ ਦੇ ਕੇ ਇਨਵਰਟਰ ਬੈਟਰਾ ਲੈ ਕੇ ਜਾਣਾ ਹੈ ਜੀ, ਤੇ ਤੁਹਾਡੀ ਅਗਲੇ ਮੰਥ ਜਾ ਕੇ 800 ਰੁਪਈਆ EMI ਬਣ ਜਾਊਗੀ, ਗੈਪ ਵੀ ਤੁਹਾਨੂੰ ਦੇਵਾਂਗੇ ਜੀ।
ਠੀਕ ਹੈ, ਠੀਕ ਹੈ। ਅੱਛਾ, ਇੱਕ ਮਹੀਨੇ ਦਾ ਗੈਪ ਵੀ ਪੈ ਜਾਵੇ। ਉਹ ਕਿਆ ਬਾਤ ਹੈ ਜੀ, ਬਹੁਤ ਵਧੀਆ ਸਕੀਮ ਹੈਗੀ ਹੈ। ਤੇ ਲਓ ਜੀ, ਅਸੀਂ ਤਾਂ 1000 ਰੁਪਏ ਜੇਬ 'ਚ ਪਾ ਕੇ ਲੈ ਕੇ ਆਏ ਸੀ ਵੀ ਚਲੋ ਇਨਵਰਟਰ ਬੈਟਰਾ ਲੈਣ ਚੱਲਦੇ ਹਾਂ, ਇਹਨਾਂ ਨੇ ਸਕੀਮ ਲਾਈ 1000 ਰੁਪਏ ਦੇ ਵਿੱਚ, ਪਰ ਹੁਣ ਤਾਂ ਇਹਨਾਂ ਨੇ ਬਿਲਕੁਲ ਹੀ ਫ੍ਰੀ ਕਰਤਾ। ਸੋ ਜੇ ਤੁਸੀਂ ਵੀ ਗਰਮੀਆਂ ਦੇ ਵਿੱਚ ਤੰਗ ਆ ਚੁੱਕੇ ਹੋ ਤੇ ਜੇ ਇਨਵਰਟਰ ਬੈਟਰਾ ਖਰੀਦਣਾ ਚਾਹੁੰਦੇ ਹੋ, ਗਰਮੀ ਸੌਖੀ ਲੰਘ ਜੇ, ਤਾਂ ਇਹਨਾਂ ਕੋਲੇ ਸਕੀਮ ਆ ਗਈ ਜਿਹੜੀ ਕਿ 0 ਰੁਪਏ ਭਰੇ, ਯਾਨੀ ਕਿ ਬਿਨਾਂ ਕੋਈ ਪੈਸੇ ਭਰੇ ਕਿਸੇ ਵੀ ਕੰਪਨੀ ਦਾ, ਜਿਵੇਂ ਆ ਸਕਾਈ ਲਾਰਕ ਦਾ ਪਿਆ ਹੈਗਾ, MG ਦਾ ਪਿਆ ਹੈਗਾ, ਮਾਈਕਰੋਟੈਕ ਦਾ ਪਿਆ, ਲਿਵ ਗਾਰਡ ਦਾ ਪਿਆ, ਕਿਸੇ ਵੀ ਕੰਪਨੀ ਦਾ ਤੁਸੀਂ ਇਨਵਰਟਰ ਬੈਟਰਾ ਲੈ ਜਾਓ ਬਿਨਾਂ ਕੋਈ ਪੈਸੇ ਭਰੇ ਤੇ 800 ਰੁਪਇਆ ਕਿਸ਼ਤ। ਵੇਖ ਲਓ, ਵੀਡੀਓ ਦੇਖੀ ਨਾ ਸਾਰੇ ਤੁਹਾਡੀ, 800 ਰੁਪਏ ਕਿਸ਼ਤ ਦੇਣੀ ਪਊਗੀ ਤੁਹਾਨੂੰ ਉਹਨਾਂ ਨੂੰ ਫਿਰ, ਠੀਕ ਹੈ ਨਾ ਜੀ?
ਜੀ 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 ਜੀ। ਨਹੀਂ ਨਹੀਂ। ਹਾਂਜੀ
800 ਰੁਪਏ ਕਿਸ਼ਤ ਦੇ ਵਿੱਚ ਕੋਈ ਵੀ ਤੁਸੀਂ ਇਨਵਰਟਰ ਬੈਟਰਾ ਮਹੀਨੇ ਦੀ ਕਿਸ਼ਤ, ਇੱਕ ਮਹੀਨੇ ਦਾ ਗੈਪ ਆ ਕੇ ਕਿਸ਼ਤ ਬਣ ਜੂਗੀ। ਵਧੇਰੇ ਜਾਣਕਾਰੀ ਲਈ ਤੁਸੀਂ ਵਿਜ਼ਿਟ ਕਰੋ ਜੀ ਆਰਕੇ ਇਨਵਰਟਰ ਬੈਟਰੀ ਡੱਬਵਾਲੀ, ਤੇ ਨੀਚੇ ਸਕਰੀਨ ਤੇ ਨੰਬਰ ਆ ਰਹੇ ਆ, ਨੰਬਰਾਂ ਤੇ ਫੋਨ ਕਰਕੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਮਿਲ ਵੀ ਸਕਦੇ ਹੋ। ਇੱਕ ਵਾਰੀ ਤੁਸੀਂ ਸਰ ਆਪਣਾ ਐਡਰੈਸ ਜ਼ਰੂਰ ਸਾਡੇ ਕਸਟਮਰ ਨੂੰ ਦੱਸ ਦਿਓ।
ਹਾਂਜੀ, ਮੰਡੀ ਡੱਬਵਾਲੀ, RK inverter, colony road, near Agarwal hospital.